ਇਹ ਉਹੀ ਮੁੰਡਾ ਨਹੀਂ ਜਿਹਦੇ ਨਾਲ ਤੂੰ ਕੌਫੀ ਪੀਣ ਗਈ ਸੀ ਤੇ ਉਹਦੇ ਨਾਲ ਗੱਲਾਂ-ਗੱਲਾਂ ਵਿੱਚ ਵਿਆਹ ਤੱਕ ਗੱਲ ਵੀ ਪਹੁੰਚ ਗਈ?
ਭਾਬੀ, ਮੈਂ ਨਾ ਪਵਨ ਦੀ ਗਲਤੀ ਨਹੀਂ ਕੱਢ ਰਹੀ, ਸਿਰਫ ਨਾ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ, ਮਨੀ ਨਾ ਮੇਰਾ ਦੁੱਖ ਸਮਝਦਾ ਹੈ। ਨਾਲੇ ਉਹ ਮੈਨੂੰ ਕਹਿੰਦਾ ਤੁਹਾਡੀਆਂ ਧੀਆਂ ਨੂੰ ਨਾ ਹਮੇਸ਼ਾ ਮੈਂ ਖੁਸ਼ ਦੇਖਣਾ ਚਾਹੁੰਦਾ।
ਉਹ ਵਧੀਆ ਗੱਲ ਆ, ਤੁਸੀਂ ਦੋਨੋਂ ਜਾਣੇ ਨਾ ਪੂਰੇ ਖੁਸ਼ ਰਵੋਗੇ। ਉਹਨੇ ਅੱਗੇ ਜਾ ਕੇ ਪਟਵਾਰੀ ਬਣ ਜਾਣਾ ਤੇ ਤੂੰ ਪ੍ਰਾਪਰਟੀ ਡੀਲਰ ਹੈਗੀ ਆ।
ਪਰ ਮੁੱਦਾ ਇਹ ਹੈ ਕਿ ਬਿੱਲੀ ਦੇ ਗਲ 'ਚ ਘੰਟੀ ਬੰਨੂਗਾ ਕੌਣ?
ਫਿਰ ਵੀ ਇੱਕ ਭਰਜਾਈ ਵੱਲੋਂ ਆਪਣੀ ਨਨਾਣ ਨੂੰ ਰਾਤੀ 11 ਵਜੇ ਘਰੋਂ ਬਾਹਰ ਕੱਢਣਾ ਤੇ ਉਹੀ ਨਨਾਣ ਅੱਜ ਸਾਰਾ ਕੁਝ ਭੁੱਲ ਕੇ ਆਪਣੀ ਭਰਜਾਈ ਨੂੰ ਰੋਟੀ ਪੁੱਛਣ ਦੀ ਆ। ਦੇਖ ਲਓ, ਉਸ ਨਨਾਣ ਦਾ ਦਿਲ ਕਿੱਡਾ ਵੱਡਾ ਹੋਊਗਾ।
ਉਹਦੇ ਨਾਲ ਕੋਈ ਨਹੀਂ ਗੱਲ ਕਰਨੀ, ਉਹਦੇ ਤਾਂ ਮੈਂ ਚਪੇੜਾਂ ਹੀ ਸੱਟੂੰਗਾ।
ਠੀਕ ਆ ਪੁੱਤ, ਜਿੱਦਾਂ ਤੁਸੀਂ ਕਹੋਗੇ ਮੈਂ ਤਾਂ ਉੱਦਾਂ ਹੀ ਚੱਲਣਾ। ਨਾਲੇ ਭੈਣ ਜੀ, ਮੈਨੂੰ ਮਾਫ ਕਰਿਓ, ਮੈਂ ਤੁਹਾਡੀ ਧੀ ਨੂੰ ਨਾ ਗਲਤ ਰਾਹੇ ਪਾਇਆ ਸੀ।
ਜਾਤ ਦੀ ਕੋੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ।
ਹੱਲਾ ਵੀਰੇ, ਸਾਰਾ ਹਿਸਾਬ ਤਾਂ ਐਂ ਪਿਆ। ਮੇਰਾ ਹਿਸਾਬ ਨਾ ਕਦੇ ਵੀ ਨਹੀਂ ਗਲਤ ਹੁੰਦਾ। ਜਿਹੜਾ ਤੂੰ 4 ਦਿਨਾਂ ਤੋਂ ਆਫਿਸ ਨਹੀਂ ਆਇਆ ਨਾ, ਸਾਰਾ ਕੰਮ ਉੱਥੇ ਹੀ ਖਰਾਬ ਹੋਇਆ।
ਤੇਰੇ ਕਹਿਣ ਦਾ ਮਤਲਬ ਜੇ ਮੈਂ ਆਫਿਸ ਨਹੀਂ ਆਉਂਗਾ ਤਾਂ ਹਿਸਾਬਾਂ 'ਚ ਫਰਕ ਪੈ ਜਾਊਗਾ? ਜਿਹਦੇ ਕੋਲ ਮੈਂ ਪੇਮੈਂਟ ਲੈ ਕੇ ਆ ਰਿਹਾ, ਜਿਹਦੇ ਕੋਲ ਚੈੱਕ ਲੈ ਕੇ ਆ ਰਿਹਾ, ਮੈਂ ਤੈਨੂੰ ਨਾਲ ਦੀ ਨਾਲ ਤਾਂ ਆਫਿਸ ਫੜਾ ਕੇ ਆ ਰਿਹਾ ਤੇ ਨਾਮ ਦੱਸ ਕੇ ਆ ਰਿਹਾ, ਫੇਰ ਕਿੱਦਾਂ ਫਰਕ ਪੈ ਗਿਆ? ਤੂੰ ਐਂਟਰੀਆਂ ਪਾਣੀਆਂ ਭੁੱਲ ਗਈ ਹੋਏਂਗੀ। ਦੇਖ, ਕੋਈ ਐਂਟਰੀ ਭੁੱਲਦੀ ਪਈ ਐ ਜਾਂ ਉੱਥੇ ਆਫਿਸ ਵਾਲੇ ਪੀਸੀ ਤੇ ਚੈੱਕ ਕਰ ਲੈ ਵੀ ਉੱਥੇ ਐਂਟਰੀ ਪਾਤੀ ਹੋਵੇ ਤੇ ਘਰ ਵਾਲੇ ਲੈਪਟਾਪ ਤੇ ਐਂਟਰੀ ਨਾ ਪਈ ਹੋਵੇ।
ਪਰ ਐ ਹੋ ਨਹੀਂ ਸਕਦਾ ਕਿ ਮੈਂ ਕੋਈ ਹਿਸਾਬ ਕਿਤਾਬ 'ਚ ਗਲਤੀ ਕੀਤੀ ਹੋਵੇ।
ਫਿਰ ਵੀ ਚੈੱਕ ਕਰਕੇ ਦੇਖ ਲੈ। ਕਈ ਵਾਰੀ ਆਪਾਂ ਕੀ ਕਰਦੇ ਆ ਕਿ ਇੱਥੇ ਨਹੀਂ ਲਿਖਦੇ, ਕਾਪੀ ਤੇ ਲਿਖ ਲੈਂਦੇ ਆ, ਕਾਪੀ ਵਾਲੀ ਐਂਟਰੀਆਂ ਪਾਣੀਆਂ ਪਈਆਂ ਹੁਣ। ਤੂੰ ਹੀ ਘਰੇ ਮੈਨੂੰ ਬੋਲਣ ਲੱਗੀ ਹੋਈ ਐ।
ਰੁਕ ਜਾ, ਮੈਂ ਸਾਰਾ ਹੁਣੇ ਦਿਖਾ ਦਿੰਦੀ ਤੈਨੂੰ।
ਦਿਖਾ, ਚੱਲ ਕੱਢ ਕੱਢ ਹਿਸਾਬ ਕੱਢ।
ਭਰਾਵਾ ਰੁਕ ਜਾ, ਟਾਈਮ ਲੱਗਦਾ ਹੈ।
ਇੰਨਾ ਫਰਕ ਨਹੀਂ ਚੱਲਦਾ ਹਿਸਾਬਾਂ 'ਚ ਜਿੰਨਾ ਤੂੰ ਪਾਇਆ ਹੋਇਆ।
ਕਿਹੜੇ ਹਿਸਾਬ? ਇਹ ਵਾਲੇ ਹਿਸਾਬਾਂ 'ਚ ਫਰਕ ਅੱਜ ਨਹੀਂ ਤਾਂ ਕੱਲ ਨਿਕਲ ਜਾਣਗੇ। ਜਿਹੜੇ ਰਿਸ਼ਤਿਆਂ 'ਚ ਫਰਕ ਪਏ ਆ ਨਾ, ਉਹ ਨਹੀਂ ਨਿਕਲਨੇ। ਉਹ ਜਲਦੀ ਨਿਕਾਲ ਲਈਏ ਤਾਂ ਵਧੀਆ ਰਵਾਂਗੇ।
ਸਹੀ ਕਹਿ ਰਹੇ ਹੋ ਵੀਰੇ ਤੁਸੀਂ, ਬਿਲਕੁਲ ਸਹੀ ਕਹਿ ਰਹੇ ਹੋ। ਜਿੰਨੀ ਕਲਾਸ ਹੋ ਸਕਦੀ ਨਾ ਇਹਨਾਂ ਦੀ ਤੁਸੀਂ ਲਾਓ, ਤੇ ਸਾਡਾ ਦੋਨਾਂ ਦਾ ਤੁਹਾਡੇ ਭੈਣ ਭਰਾਵਾਂ ਦੇ ਵਿੱਚ ਬੋਲਣ ਦਾ ਕੋਈ ਮਤਲਬ ਨਹੀਂ ਬਣਦਾ।
ਵੀਰੇ, ਮੇਰੀ ਕਾਹਤੋਂ ਕਲਾਸ ਲਾਣੀ? ਕਲਾਸ ਲਾਣੀ ਤਾਂ ਇਹਦੀ ਲਾਓ। 4 ਦਿਨਾਂ ਤੋਂ ਆਫਿਸ ਐ ਨਹੀਂ ਗਿਆ, ਮੈਂ ਤਾਂ ਆਪਣੇ ਟਾਈਮ ਸਿਰ ਜਾ ਹੀ ਰਹੀ ਹਾਂ। ਹਿਸਾਬਾਂ ਦਾ ਫਰਕ ਇਹਦੇ ਕਰਕੇ ਪਿਆ, ਮੇਰੇ ਕਰਕੇ ਥੋੜੀ ਪਿਆ।
ਨਾ ਪਵਨ, ਜਦੋਂ ਤੇਰੇ ਭਰਾ ਨੇ ਇੱਕ ਵਾਰ ਰੂਲ ਬਣਾ ਦਿੱਤਾ ਕਿ ਬੱਚਿਆਂ ਨੂੰ ਬਿਲਕੁਲ ਨਹੀਂ ਝਿੜਕਣਾ, ਤੇ ਉਹ ਰੂਲ ਹੁਣ ਤੱਕ ਚੱਲਦਾ ਆ ਰਿਹਾ ਨਾ, ਤੇ ਇਹ ਵੀ ਰੂਲ ਨਾਲ ਨਾਲ ਬਣਾਇਆ ਸੀ ਕਿ ਜੇ ਕੋਈ ਗੱਲ ਹੈਗੀ ਆ ਤਾਂ ਬਹਿ ਕੇ ਆਪਣਾ ਨਿਬੇੜ ਲਿਆ ਕਰੋ। ਆਪਣੇ ਆਪ ਅੰਦਰੋਂ ਅੰਦਰ ਹੀ ਕਿਉਂ ਘੁੱਟਦੇ ਰਹਿੰਦੇ ਹੋ ਤੁਸੀਂ?
ਇਹ ਦੱਸ ਤੈਨੂੰ ਕੀ ਚਾਹੀਦਾ? ਜਗ੍ਹਾ ਚਾਹੀਦੀ ਹੈ ਜਾਂ ਪੈਸੇ ਚਾਹੀਦੇ? ਦੀਪੀ, ਜਾ ਕੇ ਜਿਹੜੀਆਂ 4-5 ਰਜਿਸਟਰੀਆਂ ਨਾ ਇਹਨੂੰ ਲਿਆ ਕੇ ਦੇ, ਜਿੰਨਾ ਕੈਸ਼ ਹੈਗਾ ਉਹ ਵੀ ਲਿਆ ਕੇ ਦੇ। ਜੇ ਤੈਨੂੰ ਕਿਸੇ ਚੀਜ਼ ਦੀ ਕਮੀ ਆ ਨਾ ਤਾਂ ਹੁਣੀ ਦੱਸ ਦੇ, ਹੁਣੀ ਲੈ ਲੈ ਭਰਾਵਾ। ਪਰ ਇਹ ਨਾ ਆਹ ਮਨ ਮੁਟਾਵ ਨਾ ਰੱਖਿਆ ਕਰ ਆਪਦੇ ਦਿਲ 'ਚ।
ਉਹ ਨਹੀਂ ਨਹੀਂ ਵੀਰੇ, ਮੈਨੂੰ ਕੋਈ ਰਜਿਸਟਰੀ ਨਹੀਂ ਚਾਹੀਦੀ, ਨਾ ਹੀ ਭਾਬੀ ਮੈਨੂੰ ਕੋਈ ਕੈਸ਼ ਚਾਹੀਦਾ। ਤੁਹਾਨੂੰ ਕਿਹਨੇ ਕਿਹਾ ਕਿ ਮੈਨੂੰ ਆਹ ਸਾਰਾ ਕੁਛ ਚਾਹੀਦਾ? ਮੈਂ ਠੀਕ ਆ, ਸੋਹਣਾ ਤਾਂ ਰੱਖਿਆ ਹੋਇਆ ਤੁਸੀਂ, ਨਾਲੇ ਤੁਹਾਡੇ ਨਾਲ ਕਿਸ ਚੀਜ਼ ਦਾ ਮਨ ਮੁਟਾਵ?
ਭਰਾਵਾ, ਇਹ ਕਿਹੜੇ ਚੱਕਰਾਂ 'ਚ ਪਏ ਹੋ? ਕੁਛ ਮੈਨੂੰ ਵੀ ਗੱਲ ਸਮਝ ਆਵੇ। ਜੇ ਨਹੀਂ ਤੁਸੀਂ ਮੇਰੇ ਨਾਲ ਗੱਲ ਕਰਨੀ, ਮੈਂ ਉੱਠ ਕੇ ਚਲੀ ਜਾਂਦੀ ਆ।
ਨਾ ਕਿਰਨ, ਤੂੰ ਕਿਉਂ ਚੱਲ ਜਾਨੀ ਆ? ਤੂੰ ਘਰ ਦਾ ਹਿੱਸਾ ਨਹੀਂ ਹੈਗੀ? ਨਾਲੇ ਜੀ ਤੁਸੀਂ ਪੂਰੀ ਗੱਲ ਤਾਂ ਮੁੰਡੇ ਨੂੰ ਦੱਸੋ, ਅੱਧ ਵਿਚਾਲੇ ਕਿਉਂ ਰੱਖੀ ਹੋਈ ਆ? ਕਲੀਅਰ ਕਰੋ ਗੱਲ ਪੂਰੀ।
ਨਹੀਂ, ਗੱਲ ਸੁਣ ਮੇਰੀ, ਆ ਚੋਪੜੇ ਦੀਆਂ ਗੱਲਾਂ 'ਚ ਤੂੰ ਕਦੋਂ ਤੋਂ ਆਉਣ ਲੱਗ ਗਿਆ? ਤੈਨੂੰ ਪਤਾ ਹੀ ਆ ਵੀ ਉਹਦਾ ਬਾਜ਼ਾਰ 'ਚ ਕੀ ਹਾਲ ਆ, ਉਹ ਹਰੇਕ ਕੋਲੇ ਜਾ ਕੇ ਛਿੰਝਾ ਪਾਉਂਦਾ, ਤੇ ਨਹੀਂ ਤੂੰ ਉਹਦੀਆਂ ਗੱਲਾਂ 'ਚ ਆ ਗਿਆ ਹੈਂ?
ਵੀਰੇ, ਉਹੀ ਚੋਪੜਾ ਜਿਹਨੇ ਸੰਧੂ ਨੂੰ ਉਂਗਲਾਂ ਲਾ ਕੇ ਭੇਜਿਆ ਸੀ, ਪਲਾਟ ਸਸਤੇ ਕਿਉਂ ਵੇਚਤੇ? ਮੈਨੂੰ ਨਾ ਉਹ ਬੰਦਾ ਪਹਿਲੇ ਦਿਨ ਤੋਂ ਹੀ ਨਹੀਂ ਸਹੀ ਲੱਗਿਆ, ਤੇ ਤੂੰ ਉਹਦੀਆਂ ਗੱਲਾਂ 'ਚ ਆ ਗਿਆ। ਵੀਰੇ, ਪਾਇਓ ਚਾਨਣਾ, ਕੀ ਕਹਿੰਦਾ ਸੀ ਉਹ?
ਨਹੀਂ, ਮੈਂ ਉਹਦੇ ਬਾਰੇ ਕੀ ਦੱਸਣਾ, ਇਹ ਦੱਸੇਗਾ। ਦੇਖ ਲਾ, ਤੇਰੇ ਤੇ ਸਾਲ ਪਹਿਲਾਂ ਹੱਥ ਚੱਕਿਆ ਸੀਗਾ, ਅੱਜ ਤੱਕ ਮੈਂ ਤੇਰੇ ਤੇ ਹੱਥ ਨਹੀਂ ਚੱਕਿਆ। ਇਹ ਨਾ ਹੋਵੇ ਅੱਜ ਮੈਨੂੰ ਫੇਰ ਹੱਥ ਚੱਕਣਾ ਪੈ ਜੇ। ਦੇਖ, ਬੰਦ ਕਮਰੇ ਦੀਆਂ ਗੱਲਾਂ ਭਰਾਵਾਂ ਨੂੰ ਇਕੱਠੇ ਰੱਖਣਗੀਆਂ, ਜੇ ਬਾਹਰ ਗੱਲਾਂ ਉੱਡ ਗਈਆਂ ਨਾ, ਉਹ ਕਦੇ ਵੀ ਭਰਾ ਇਕੱਠੇ ਨਹੀਂ ਹੁੰਦੇ।
ਉਹ ਵੀਰੇ, ਮੈਂ ਉਹਦੀਆਂ ਗੱਲਾਂ 'ਚ ਆਇਆ ਹੀ ਨਹੀਂ। ਕਿਰਨ, ਮੇਰੀ ਗੱਲ ਸੁਣ, ਹੁਣ ਤੱਕ ਵੀਰੇ ਨੇ ਜਿੰਨੇ ਵੀ ਕਿੱਲਿਆਂ ਦੇ ਸੌਦੇ ਕੀਤੇ, ਅੱਜ ਤੱਕ ਵੀਰੇ ਨੇ ਮੈਨੂੰ ਵਿੱਚ ਨਹੀਂ ਬਿਠਾਇਆ। ਨਾਲੇ ਭਾਬੀ, ਉਸ ਚੋਪੜੇ ਨੇ ਮੈਨੂੰ ਇਹ ਵੀ ਕਿਹਾ ਸੀਗਾ ਵੀ ਕੁਝ ਕੁ ਚੀਜ਼ਾਂ ਦੇ ਸੌਦੇ ਤੇਰੇ ਭਰਾ ਨੇ ਤੇਰੇ ਤੋਂ ਚੋਰੀ ਕੀਤੇ ਹੋਏ ਨੇ। ਬਸ ਆਹ ਦੋ ਗੱਲਾਂ ਦਾ ਗੁੱਸਾ ਵਾ। ਇੱਕ ਇਹ ਵੀ ਗੱਲ ਹੈ ਕਿ ਕਿਰਨ ਆਈ ਆ, ਇਹਨੂੰ ਨਾਲ ਹੀ ਆਪਾਂ ਘਰ ਲਿਆ ਤਾ, ਬਟ ਅੱਜ ਤੱਕ ਵੀਰੇ ਨੇ ਕਦੇ ਮੈਨੂੰ ਨਹੀਂ ਕਿਹਾ ਵੀ ਮੈਂ ਤੈਨੂੰ ਵੀ ਬਾਹਰ ਘਰ ਲੈ ਦੇਵਾਂ। ਹੁਣ ਆਹ ਛੋਟੀਆਂ ਛੋਟੀਆਂ ਚੀਜ਼ਾਂ ਮੈਂ ਵੀਰੇ ਨੂੰ ਕਦੋਂ ਤੱਕ ਕਹਿੰਦਾ ਰਹੂੰਗਾ? ਤੁਸੀਂ ਵੀ ਮੇਰੇ ਤੋਂ ਵੱਡੇ ਹੋ, ਮੈਂ ਤੁਹਾਡੇ ਤੋਂ ਛੋਟਾ ਵਾਂ, ਤੁਹਾਨੂੰ ਮੇਰੀਆਂ ਚੀਜ਼ਾਂ ਨੂੰ ਸਮਝਣਾ ਪੈਣਾ। ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਮੇਰੀਆਂ ਜ਼ਰੂਰਤਾਂ ਨੂੰ ਸਮਝਣਾ ਪੈਣਾ ਨਾ।
ਪਹਿਲੀ ਗੱਲ ਤਾਂ ਕਿਰਨ ਨੂੰ ਘਰ ਮੈਂ ਨਹੀਂ ਲੈ ਕੇ ਦਿੱਤਾ, ਤੂੰ ਲੈ ਕੇ ਦਿੱਤਾ। ਮੈਂ ਤਾਂ ਸਿਰਫ ਵਿੱਚ ਮਾਣ ਪਾਇਆ। ਗੱਲ ਸੁਣ, ਜਿੱਥੇ ਕਿਰਨ ਨੂੰ ਆਪਾਂ ਘਰ ਲੈ ਕੇ ਦਿੱਤਾ, ਤੂੰ ਵੀ ਕਹਿ ਦਿੰਦਾ ਹਾਂਜੀ ਭਾਜੀ ਮੈਨੂੰ ਵੀ ਘਰ ਲੈ ਕੇ ਦਿਓ, ਤੈਨੂੰ ਵੀ ਲੈ ਦਿੰਦਾ। ਤੇ ਇਹ ਤਾਂ ਬਸ ਮੇਰਾ ਨਾਮ ਹੋ ਗਿਆ। ਹੁਣ ਤੂੰ ਦੱਸ, ਜਿੱਥੇ ਕਹੇਂਗਾ ਉੱਥੇ ਮੈਂ ਤੈਨੂੰ ਘਰ ਲੈ ਦਿੰਦਾ।
ਪਹਿਲੀ ਗੱਲ ਤਾਂ ਤੁਸੀਂ ਦੋਨਾਂ ਜਾਣਿਆਂ ਨੇ ਨਾ ਜਿਹੜੀ ਕੁੜੀ ਨੂੰ ਚੀਜ਼ ਦਿੱਤੀ ਆ ਉਹ ਵਿੱਚ ਗਿਣਨੀ ਨਹੀਂ ਹੈਗੀ। ਜੇ ਤੁਸੀਂ ਐਦਾਂ ਕਰਨਾ ਤਾਂ ਮੈਂ ਦੁਬਾਰਾ ਵਾਪਸ ਕਰਵਾ ਦੇਣੀ ਆ ਫਿਰ। ਤੁਸੀਂ ਉਹਦੇ ਪੈਰਾਂ ਨੂੰ ਅੱਗੇ ਵਧਦੇ ਪਏ ਹੋ ਤੇ ਉਹਦੀਆਂ ਚੀਜ਼ਾਂ ਦਿੱਤੀਆਂ ਹੋਈਆਂ ਵਿੱਚ ਗਿਣੀ ਜਾਂਦੇ ਹੋ।
ਵੀਰੇ, ਗੱਲ ਤਾਂ ਤੁਹਾਡੀ ਵੀ ਠੀਕ ਹੈ। ਛੋਟਾ ਨਾ ਜਿੰਨਾ ਮਰਜ਼ੀ ਘਰ ਚਲਾ ਲਵੇ, ਪਰ ਨਾਮ ਨਾ ਵੱਡੇ ਦਾ ਹੀ ਵੱਜਦਾ। ਲੋਕਾਂ ਨੂੰ ਇਹ ਦਿਖਦਾ ਕਿ ਵੱਡਾ ਘਰ ਚਲਾ ਰਿਹਾ ਤੇ ਇਹਨੇ ਹੀ ਸਭ ਕੁਝ ਕੀਤਾ ਹੋਣਾ।
ਭਾਜੀ ਨਾ ਚੋਪੜੇ ਕੋਲ ਗਏ ਸੀ ਤੇ ਉਹਨੂੰ ਚੰਗੀ ਤਰ੍ਹਾਂ ਚੋਪੜ ਵੀ ਆਏ ਸੀ। ਮੈਨੂੰ ਇਹ ਦੱਸੋ ਤੁਸੀਂ ਵੀ ਭਾਜੀ ਤੁਹਾਡੇ ਕਰਕੇ ਕਿਹਦੇ ਕਿਹਦੇ ਨਾਲ ਲੜਦੇ ਫਿਰਨਗੇ? ਮੈਂ ਇਹੀ ਕਹਿੰਨੀ ਆ ਕਿ ਤੁਹਾਡੇ ਦੋਨਾਂ 'ਚ ਪਿਆਰ ਹੀ ਇੰਨਾ ਹੋਵੇ ਕਿ ਕਿਸੇ ਦੀ ਹਿੰਮਤ ਹੀ ਨਾ ਪਵੇ ਜਿਹੜਾ ਆ ਕੇ ਤੁਹਾਡੇ ਪਿਆਰ 'ਚ ਮਿੰਟ 'ਚ ਫਿੱਕ ਪਾ ਜਾਵੇ।
ਅੱਛਾ ਵੀਰੇ, ਤੁਸੀਂ ਨਾ ਮੰਮੀ ਨੂੰ ਤਾਂ ਹੀ ਨਾਨੀ ਘਰ ਭੇਜਿਆ, ਪਰ ਇੱਥੇ ਤੁਸੀਂ ਗਲਤੀ ਕੀਤੀ। ਇੱਥੇ ਬਿਠਾਣਾ ਸੀ ਤੇ ਮੰਮੀ ਨੂੰ ਦਿਖਾਣਾ ਸੀ ਕੀ ਕਰਦਾ ਫਿਰਦਾ, ਲੋਕਾਂ ਮਗਰ ਲੱਗ ਕੇ ਨਾ ਆਪਣੇ ਘਰਦਿਆਂ ਨਾਲ ਹੀ ਲੜੀ ਜਾਂਦਾ।
ਕਿਰਨ, ਉਹ ਵੀ ਨਾ ਆਪਣੀ ਜਗ੍ਹਾ ਤੇ ਸਹੀ ਹੈਗਾ, ਉਹਦੀਆਂ ਵੀ ਕੁਛ ਖੁਆਇਸ਼ਾਂ ਹੈਗੀਆਂ ਨੇ ਜੀ। ਇਸ ਗੱਲ ਤੇ ਨਾ ਤੁਸੀਂ ਗਲਤ ਹੋਗੇ, ਕੁਛ ਨਾ ਕੁਛ ਤੁਸੀਂ ਵੀ ਪਵਨ ਨੂੰ ਦਵੋ, ਲੋਕਾਂ ਦਾ ਮੂੰਹ ਬੰਦ ਕਰਵਾਓ। ਕਾਹਦੇ ਲਈ ਗੱਲਾਂ ਸੁਣਨੀਆਂ ਲੋਕਾਂ ਤੋਂ?
ਦੇਖ, ਮੈਂ ਤੇਰੀਆਂ ਦੋਨਾਂ ਗੱਲਾਂ ਦਾ ਜਵਾਬ ਦੇਣ ਲੱਗਾ। ਪਹਿਲੀ ਗੱਲ ਤਾਂ ਇਹ ਆ ਵੀ ਮੈਂ ਤੈਨੂੰ ਸੌਦਿਆਂ, ਵੱਡੇ ਸੌਦੇ ਜਿਹੜੇ ਆਪਾਂ ਕਰਦੇ ਆ, ਉਹਨਾਂ ਦੇ ਵਿੱਚ ਮੈਂ ਤੈਨੂੰ ਤਾਂ ਨਹੀਂ ਬਿਠਾਉਂਦਾ ਵੀ ਕੋਈ ਚੀਜ਼ਾਂ ਦਾ ਨਾ ਆਪਾਂ ਨੂੰ ਲੁਕੋ ਰੱਖਣਾ ਪੈਂਦਾ, ਤੇ ਤੂੰ ਲੁਕੋ ਰੱਖ ਨਹੀਂ ਸਕਦਾ, ਫਲੋ ਫਲੋ 'ਚ ਕੁਛ ਨਾ ਕੁਛ ਬੋਲ ਦੇਂਗਾ, ਤਾਂ ਨਹੀਂ ਮੈਂ ਤੈਨੂੰ ਨਾਲ ਲਿਜਾਂਦਾ। ਉਹ ਦੂਜੀ ਗੱਲ ਇਹ, ਜਿਹੜੇ ਮੈਂ ਸੌਦੇ ਲਏ ਆ ਨਾ ਤੇਰੇ ਤੋਂ ਚੋਰੀ, ਜਿਨ੍ਹਾਂ ਦਾ ਤੈਨੂੰ ਪਤਾ ਹੀ ਨਹੀਂ, ਉਹ ਸਾਰੇ ਵੀਰ ਤੇਰੀ ਨੇ ਸੌਦੇ, ਤੇਰੇ ਨਾਮ ਤੇ ਲਏ ਹੋਏ ਨੇ। ਤਾਂ ਮੈਂ ਤਾਂ ਸਹੀ ਟਾਈਮ ਦਾ ਇੰਤਜ਼ਾਰ ਕਰ ਰਿਹਾ ਸੀਗਾ ਕਦੋਂ ਤੈਨੂੰ ਹੈਂਡਓਵਰ ਕਰਾਂ। ਇਹ ਤਾਂ ਦੀਪੀ ਨੂੰ ਨਹੀਂ ਪਤਾ ਵੀ ਮੈਂ ਕਿਹੜੇ ਸੌਦੇ ਤੇਰੇ ਲਈ ਲਈ ਫਿਰਦਾ।
ਉਹ ਫੇਰ ਕੀ ਹੋਇਆ ਜੇ ਤੁਸੀਂ ਮੈਨੂੰ ਨਹੀਂ ਦੱਸਿਆ? ਮੈਨੂੰ ਇਸ ਗੱਲ ਦਾ ਕੋਈ ਓਬਜੈਕਸ਼ਨ ਵੀ ਨਹੀਂ ਹੈਗਾ। ਤੁਸੀਂ ਆਪਣੀ ਭਰਾ ਨੂੰ ਜਿਹੜੀ ਚੀਜ਼ ਮਰਜ਼ੀ ਲੈ ਕੇ ਦਿਓ, ਤੁਹਾਡੀ ਆਪਣੀ ਪਰਸਨਲ ਗੱਲ ਆ।
ਉਹ ਭਰਾਵਾ, ਸਾਰੇ ਘਰ 'ਚ ਨਾ ਤੂੰ ਛੋਟਾ ਹੈ। ਅਸੀਂ ਨਾ ਸਾਰੇ ਘਰ ਦੇ ਜੀ ਨਾ ਤੈਨੂੰ ਬਹੁਤ ਪਿਆਰ ਕਰਦੇ ਆ, ਅਸੀਂ ਤਾਂ ਨਹੀਂ ਜਤਾਉਂਦੇ, ਤੂੰ ਨਾ ਚੌੜਾ ਹੋ ਜਾਂਦਾ। ਇਹ ਦੇਖ ਲਓ ਵੀਰੇ।
ਦੇਖ, ਮੈਂ ਤੇਰੇ ਲਈ ਸਭ ਕੁਝ ਲਿਆ ਪਿਆ, ਪਰ ਦੇਣਾ ਉਦੋਂ ਆ ਜਦੋਂ ਤੂੰ ਮੈਚੁਰ ਹੋ ਜਾਏਂਗਾ। ਦੇਖ, ਅੱਜ ਕੱਲ੍ਹ ਦੀ ਜਨਰੇਸ਼ਨ 'ਚ ਨਾ ਇਹ ਦਿੱਕਤ ਆ, ਜਦੋਂ ਸਾਰਾ ਕੁਝ ਪਹਿਲਾਂ ਮਿਲ ਜੇ ਨਾ, ਉਹ ਮਿਹਨਤ ਕਰਨੀ ਛੱਡ ਦਿੰਦਾ। ਤੇ ਮੈਂ ਇਹ ਨਹੀਂ ਚਾਹੁੰਦਾ ਵੀ ਤੂੰ ਮਿਹਨਤ ਕਰਨੀ ਛੱਡ ਦੇਵਾਂ। ਦੇਣ ਨੂੰ ਨਾ ਤੈਨੂੰ ਸਾਰਾ ਕੁਝ ਅੱਜ ਦੇ ਦੇਵਾਂ, ਪਰ ਫਿਰ ਬੰਦੇ 'ਚ ਹੰਕਾਰ ਆ ਜਾਂਦਾ, ਉਹਨੂੰ ਐਂ ਆ ਵੀ ਮੈਂ ਕਾਹਤੇ ਕੰਮ ਕਰਾਂ, ਮੇਰੇ ਕੋਲ ਸਾਰਾ ਕੁਝ ਤਾਂ ਹੈਗਾ, ਮੈਂ ਕਦੀ ਗੱਡੀ ਇੱਧਰ ਚੱਕਾਂ, ਕਦੀ ਉੱਧਰ ਚੱਕਾਂ। ਉਹ ਤੂੰ ਲੰਡਰ ਹੋ ਜਾਏਗਾ। ਮੇਰੇ ਪਿਓ ਦੇ ਕੰਨਾਂ ਨੂੰ ਉਦੋਂ ਸਕੂਨ ਮਿਲਦਾ ਸੀਗਾ ਜਦੋਂ ਉਹਨੂੰ ਕਹਿੰਦੇ ਸੀ ਵੀ ਰਮਨ ਬਹੁਤ ਮਿਹਨਤੀ ਹੈ, ਤੇ ਮੇਰੇ ਕੰਨਾਂ ਨੂੰ ਵੀ ਉਦੋਂ ਹੀ ਸਕੂਨ ਮਿਲਦਾ ਜਦੋਂ ਮੈਨੂੰ ਕਹਿੰਦੇ ਆ ਪਵਨ ਬਹੁਤ ਮਿਹਨਤੀ ਹੈ। ਤੇ ਮੈਂ ਨਹੀਂ ਚਾਹੁੰਦਾ ਵੀ ਮੈਨੂੰ ਲੋਕੀ ਐਂ ਕਹਿਣ ਵੀ ਤੇਰੇ ਭਰਾ ਦੇ ਮਾੜੇ ਧੀੜੇ ਬੰਦਿਆਂ ਨਾਲ ਸੰਬੰਧ ਨੇ।
ਹਾਂ, ਸੌਰੀ ਕਹਿ ਫਿਰ, ਸੁੰਨ ਹੋ ਕੇ ਬਹਿ ਗਿਆ।
ਠੀਕ ਹੈ ਵਿਚੋਲੇ ਭਾਜੀ, ਅਸੀਂ ਤੁਹਾਨੂੰ ਕੁਝ ਦੇਣਾ ਨਹੀਂ ਸੀ ਤਾਂ ਤੁਸੀਂ ਸਾਡੇ ਮੁੰਡੇ ਦਾ ਵਧੀਆ ਰਿਸ਼ਤਾ ਨਹੀਂ ਕਰਾ ਰਹੇ। ਜਿਹੜੇ ਤੁਹਾਨੂੰ ਲਾਲਚ ਦਿੰਦੇ ਆ ਨਾ ਵੀ ਅਸੀਂ ਸੋਨੇ ਦੀਆਂ ਚੈਨਾਂ ਪਾ ਦਾਂਗੇ, ਮੁੰਦੀਆਂ ਪਾ ਦਾਂਗੇ, ਉਹਨਾਂ ਦੇ ਰਿਸ਼ਤੇ ਤੁਸੀਂ ਜ਼ਿਆਦਾ ਵਧੀਆ ਕਰਵਾਉਂਦੇ ਹੋ। ਹਾਂਜੀ ਹਾਂਜੀ ਭਾਜੀ, ਮੈਂ ਤਾਂ ਇਹੀ ਚਾਹੁੰਦੀ ਸੀ ਭਾਜੀ, ਪਹਿਲਾਂ ਤੁਸੀਂ ਮੁੰਡੇ ਦਾ ਰਿਸ਼ਤਾ ਕਰਵਾ ਦੇਵੋ, ਮੁੰਡੇ ਦੇ ਰਿਸ਼ਤੇ ਤੋਂ ਬਾਅਦ ਨਾ ਫਿਰ ਕੁੜੀ ਦੀ ਵੀ ਜ਼ਿੰਮੇਵਾਰੀ ਮੈਂ ਤੁਹਾਨੂੰ ਦੇ ਦੇਵਾਂ। ਸੁੱਖ ਨਾਲ ਮੇਰੀ ਕੁੜੀ ਵੀ ਹੁਣ ਜਵਾਨ ਹੋਈ ਪਈ ਹੈ। ਭਾਜੀ, ਲਾਲਚ ਵੀ ਨਾ ਉਹਨੇ ਰਿਸ਼ਤਿਆਂ 'ਚ ਕੀਤੀ ਜਾਂਦੀ ਹੈ ਜਿੱਥੇ ਕੋਈ ਕਾਨ ਹੋਵੇ, ਇੱਥੇ ਤਾਂ ਕੋਈ ਕਾਨ ਵਾਲੀ ਗੱਲ ਹੀ ਨਹੀਂ ਹੈਗੀ। ਸੁੱਖ ਨਾਲ ਭਾਜੀ ਮੁੰਡਾ ਵੀ ਮੇਰਾ ਪਟਵਾਰੀ ਬਣਨ ਵਾਲਾ ਤੇ ਕੁੜੀ ਦੀ ਵੀ ਮੇਰੀ ਦੀ ਜੌਬ ਲੱਗਣ ਵਾਲੀ ਹੈ, ਕਿਉਂਕਿ ਇਹਦਾ ਕਾਲਜ ਵੀ ਪੂਰਾ ਹੋਣ ਵਾਲਾ। ਹਾਂਜੀ ਹਾਂਜੀ ਭਾਜੀ, ਮੇਰੇ ਕੋਲ ਵਿਚੋਲੇ ਤਾਂ ਬਹੁਤ ਆਏ ਆ, ਪਰ ਆਪਾਂ ਨੂੰ ਤਾਂ ਵਿਸ਼ਵਾਸ ਤੁਹਾਡੇ ਤੇ ਹੀ ਹੈ।
ਮੰਮੀ, ਜੇ ਤੁਹਾਨੂੰ ਪਤਾ ਹੀ ਹੈ ਕਿ ਇਹ ਰਿਸ਼ਤਾ ਕੁਛ ਦੇ ਲੈ ਕੇ ਹੀ ਹੋਣਾ, ਤਾਂ ਫਿਰ ਕਿਉਂ ਉਹਨਾਂ ਦੀਆਂ ਮਿੰਨਤਾਂ ਕਰੀ ਜਾ ਰਹੇ ਹੋ? ਜਿਨ੍ਹਾਂ ਨੂੰ ਨਾ ਲਾਲਚਾਂ ਦੀ ਆਦਤ ਪਈ ਹੋਵੇ ਨਾ, ਉਹ ਪਹਿਲਾਂ ਆਪਣਾ ਹੀ ਸੋਚਦਾ, ਦੂਜਿਆਂ ਦਾ ਨਹੀਂ। 3 ਦਿਨ ਹੋ ਗਏ ਮੰਮੀ ਮੈਨੂੰ ਦੇਖਦੇ, ਤੁਸੀਂ ਤਾਂ ਵਿਚੋਲੇ ਦੀਆਂ ਐਵੇਂ ਮਿੰਨਤਾਂ ਕਰ ਰਹੇ ਹੋ ਜਿਵੇਂ ਤੁਹਾਡੇ ਮੁੰਡੇ ਨੂੰ ਕੋਈ ਰਿਸ਼ਤਾ ਹੀ ਨਹੀਂ ਆਣਾ।
ਫੇਰ ਤੂੰ ਲੱਭ ਲੈਣਾ ਸੀ ਆਪਣੇ ਭਰਾ ਵਾਸਤੇ ਕੋਈ ਰਿਸ਼ਤਾ, ਅੱਜ ਤੱਕ ਤੂੰ ਕੋਈ ਕੁੜੀ ਲੱਭੀ ਹੈ?
ਦੇਖੋ ਮੰਮੀ, ਜੇ ਮੈਂ ਕੁੜੀ ਲੱਭ ਵੀ ਲੈਂਦੀ ਜਾਂ ਕੋਈ ਰਿਸ਼ਤਾ ਲੱਭ ਵੀ ਲੈਂਦੀ, ਕੀ ਪਤਾ ਤੁਸੀਂ ਹਾਂ ਨਾ ਕਰਨੀ ਸੀ ਕਿ ਨਹੀਂ ਕਰਨੀ ਸੀ, ਪਰ ਜਿਹੜਾ ਇਹ ਰਿਸ਼ਤਾ ਵੀਰਾ ਲੱਭੀ ਫਿਰਦਾ, ਉਹਨੂੰ ਤਾਂ ਤੁਸੀਂ ਹਾਮੀ ਨਹੀਂ ਭਰਦੇ ਪਏ।
ਸਿੰਮੀ, ਮੇਰਾ ਉਸ ਦਿਨ ਵੀ ਆਹੀ ਜਵਾਬ ਸੀ ਤੇ ਅੱਜ ਵੀ ਆਹੀ ਜਵਾਬ ਹੈ। ਜੇ ਤੈਨੂੰ ਮੈਂ ਕਿਸੇ ਦੋ ਜਵਾਕਾਂ ਵਾਲੇ ਦੇ ਨਾਲ ਤੋਰਾਂ, ਤੂੰ ਚਲੀ ਜਾਏਂਗੀ?
ਜੇ ਮੇਰਾ ਪਹਿਲਾਂ ਕੋਈ ਵਿਆਹ ਹੋਇਆ ਹੁੰਦਾ, ਜੇ ਅਗਲੇ ਨੇ ਮੈਨੂੰ ਧੋਖਾ ਦਿੱਤਾ ਹੁੰਦਾ, ਤਾਂ ਮੈਂ ਚੱਲ ਵੀ ਜਾਣਾ ਸੀ ਦੋ ਬੱਚਿਆਂ ਦੇ ਪਿਓ ਨਾਲ, ਇਹ 'ਚ ਕਿਹੜੀ ਗੱਲ ਹੈ? ਜੇ ਮੰਮੀ ਦੂਸਰਾ ਮੁੰਡਾ ਲੱਭ ਲੈਂਦੇ, ਉਹ ਚੱਜ ਦਾ ਨਿਕਲਦਾ ਨਾ ਨਿਕਲਦਾ, ਉਹਦੀ ਕੀ ਗਰੰਟੀ ਹੈ?
ਇਹੀ ਤਾਂ ਗੱਲ ਮੈਂ ਕਹਿਣਾ ਚਾਹੁੰਦੀ ਐ ਕਿ ਜਿਹੜੀ ਕੁੜੀ ਮਨੀ ਨੇ ਲੱਭੀ ਐ, ਉਹ ਚੱਜ ਦੀ ਨਿਕਲੇ ਜਾਂ ਨਾ ਨਿਕਲੇ, ਉਹਦੀ ਵੀ ਕੀ ਗਰੰਟੀ ਆ?
ਜਿਹੜਾ ਨਾ ਰਿਸ਼ਤਾ ਜੈਸਮੀਨ ਭਾਬੀ ਲੈ ਕੇ ਆਏ ਸੀ ਨਾ ਮੰਮਾ, ਇਹ ਉਹੀ ਕੁੜੀ ਹੈ। ਤੇ ਤੁਸੀਂ ਆਪ ਦੇਖੋ, ਜੈਸਮੀਨ ਭਾਬੀ ਆਪਣੇ ਘਰ ਦਾ ਕਿਉਂ ਬੁਰਾ ਸੋਚਣਗੇ? ਮੰਮੀ, ਤੁਸੀਂ ਵੀਰੇ ਦਾ ਵਿਆਹ ਕਰਨਾ ਨਹੀਂ ਕਰਨਾ, ਇਹ ਤਾਂ ਬਾਅਦ ਦੀ ਗੱਲ ਹੈ, ਇੱਕ ਵਾਰ ਦੇਖਣ 'ਚ ਕੀ ਹਰਜ ਹੈ?
ਜੇ ਇਕੱਲੀ ਉਹ ਦਹਾਜੂ ਹੁੰਦੀ ਤੇ ਚੱਲ ਵੀ ਜਾਣਾ ਸੀਗਾ, ਤੈਨੂੰ ਪਤਾ ਉੱਤੋਂ ਬੱਚਿਆਂ ਵਾਲੀ ਆ, ਉਹ ਵੀ ਦੋ ਦੋ ਕੁੜੀਆਂ। ਚੱਲ ਜੇ ਬੰਦਾ ਕਹਿੰਦਾ ਵੀ ਉਹਦੇ ਪੁੱਤ ਹੁੰਦਾ ਤਾਂ ਮੈਂ ਸੋਚ ਵੀ ਲੈਂਦੀ।
ਬਸ ਦਿਖਾਤੀ ਸੱਸਾਂ ਵਾਲੀ ਸੋਚ, ਹਜੇ ਮੁੰਡੇ ਦਾ ਘਰ ਵਸਿਆ ਨਹੀਂ ਤੇ ਤੁਸੀਂ ਪਹਿਲੇ ਹੀ ਧੀ ਪੁੱਤ ਕਰਨ ਲੱਗ ਗਏ।
ਨਾ ਤੂੰ ਮੈਨੂੰ ਇੱਕ ਗੱਲ ਦੱਸ, ਅੱਜ ਤੂੰ ਆਪਣੇ ਭਰਾ ਦੀਆਂ ਬੜੀ ਫੇਵਰ ਕਰਦੀ ਆ, ਕਿਹੜਾ ਸੱਪ ਸੁੰਘ ਗਿਆ ਤੈਨੂੰ?
ਇੱਕ ਗੱਲ ਦੱਸੋ, ਇਨ ਫਿਊਚਰ ਅਗਰ ਤੁਸੀਂ ਮੇਰਾ ਵਿਆਹ ਕਰ ਰਹੇ ਹੋ ਤੇ ਤੁਹਾਡੀ ਮੇਰੇ ਬਾਰੇ ਸੋਚ ਹੈ ਕੀ, ਇਹ ਦੱਸੋ ਪਹਿਲਾਂ।
ਮੇਰੀ ਸੋਚ ਦੀ ਗੱਲ ਕਰਦੀ ਆ? ਮੇਰੀ ਸੋਚ ਤਾਂ ਇਹ ਹੈ ਕਿ ਜਦੋਂ ਮੈਂ ਆਪਣੀ ਧੀ ਦਾ ਰਿਸ਼ਤਾ ਕਰਾਂ, ਮੁੰਡਾ ਵੀ ਵਧੀਆ ਹੋਵੇ, ਉਹਦਾ ਘਰ-ਬਾਰ ਵੀ ਵਧੀਆ ਹੋਵੇ ਤੇ ਉਹ ਤੈਨੂੰ ਵਧੀਆ ਤਰੀਕੇ ਨਾਲ ਹੀ ਰੱਖੇ।
ਰਲਾ ਮਿਲਾ ਕੇ ਅਗਰ ਤੁਸੀਂ ਧੀ ਨੂੰ ਖੁਸ਼ ਹੀ ਦੇਖਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਕੀ ਹਰਜ ਹੈ ਕਿ ਤੁਹਾਡਾ ਮੁੰਡਾ ਵੀ ਖੁਸ਼ ਰਹੇ? ਦੇਖੋ ਮੰਮੀ, ਤੁਹਾਡਾ ਮੁੰਡਾ ਨਾ ਉਸ ਕੁੜੀ ਦਾ ਦਿਲੋਂ ਕਰਦਾ ਤੇ ਉਹਦੇ ਬੱਚਿਆਂ ਦਾ ਵੀ ਦਿਲੋਂ ਕਰਦਾ।
ਤੁਹਾਡਾ ਮੁੰਡਾ ਏਡੇ ਵੱਡੇ ਦੁੱਖ ਚੋਂ ਨਿਕਲਿਆ, ਜੇ ਹੁਣ ਉਹਨੂੰ ਖੁਸ਼ੀ ਮਿਲਦੀ ਪਈ ਹੈ ਤਾਂ ਤੁਸੀਂ ਉਸ ਖੁਸ਼ੀ 'ਚ ਅੱਗੇ ਕਿਉਂ ਨਹੀਂ ਆ ਰਹੇ?
ਚੱਲ ਨੀ ਚੱਲ, ਬਹਿ ਜਾ ਤੂੰ ਟਿਕ ਕੇ। ਬਸ ਆਂਢ ਗੁਆਂਢ 'ਚ ਵੀ ਸ਼ਕਲ ਦਿਖਾਣੀ ਆ ਮੁੜ ਕੇ। ਲੋਕੀ ਕੀ ਕਹਿਣਗੇ ਮੈਨੂੰ ਕਿ ਤੈਨੂੰ ਦੋ ਬੱਚਿਆਂ ਵਾਲੀ ਹੀ ਮਿਲੀ ਸੀ, ਤੇ ਫਿਰ ਉੱਥੇ ਮੇਰੀ ਕੀ ਇੱਜ਼ਤ ਰਹਿ ਜੂਗੀ? ਕਦੇ ਇਹ ਸੋਚਿਆ?
ਦੇਖੋ ਮੰਮੀ, ਜਿਹੜੇ ਦੁੱਖ ਚੋਂ ਤੁਹਾਡਾ ਮੁੰਡਾ ਨਿਕਲਿਆ, ਅਗਰ ਉਹੀ ਦੁੱਖ 'ਚ ਉਹ ਕੁਝ ਕਰ ਲੈਂਦਾ, ਕੋਈ ਗਲਤ ਕਦਮ ਚੱਕ ਲੈਂਦਾ, ਪੱਖੇ ਨਾਲ ਲਟਕ ਜਾਂਦਾ ਜਾਂ ਕੁਝ ਖਾ ਲੈਂਦਾ, ਫਿਰ ਕੀ ਇੱਜ਼ਤ ਰਹਿ ਜਾਂਦੀ ਤੁਹਾਡੀ? ਡੀਅਰ ਮੰਮੀ ਜੀ, ਕਿਉਂਕਿ ਉਹ ਰਿਸ਼ਤਾ ਵੀ ਤੁਸੀਂ ਹੀ ਲੱਭਿਆ ਸੀ। ਤੁਸੀਂ ਆਂਢ ਗੁਆਂਢ ਤੋਂ ਲੈਣਾ ਕੀ ਆ? ਉਹ ਕੀ ਤੁਹਾਡੇ ਘਰੇ ਰਾਸ਼ਨ ਪਾ ਜਾਂਦੇ ਆ? ਔਰ ਰਹੀ ਗੱਲ ਰਿਸ਼ਤੇਦਾਰਾਂ ਦੀ, ਉਹ ਤੁਹਾਡੀ ਸਾਰ ਪੁੱਛਦੇ ਨੇ ਆ ਕੇ? ਉਹਨਾਂ ਲੋਕਾਂ ਦੀ ਗੱਲ ਕਰ ਰਹੇ ਹੋ ਜਿਨ੍ਹਾਂ ਦਾ ਸਾਡੀ ਜ਼ਿੰਦਗੀ 'ਚ ਕੁਝ ਲੈਣ ਦੇਣ ਹੀ ਨਹੀਂ, ਔਰ ਜਿਹਦਾ ਲੈਣ ਦੇਣ ਹੈ ਉਹਦੇ ਬਾਰੇ ਤੁਸੀਂ ਇੱਕ ਵਾਰ ਨਹੀਂ ਸੋਚ ਰਹੇ। ਇਹ ਗੱਲਾਂ ਨਾ ਵੀਰਾ ਵੀ ਤੁਹਾਡੇ ਨਾਲ ਆ ਕੇ ਕਰ ਸਕਦਾ ਸੀ, ਪਰ ਉਹਨੇ ਮੈਨੂੰ ਅੱਗੇ ਰੱਖਿਆ, ਕਿਉਂਕਿ ਜਿੰਨਾ ਇੱਕ ਮਾਂ ਧੀ ਨੂੰ ਸਮਝਦੀ ਹੈ, ਧੀ ਵੀ ਮਾਂ ਨੂੰ ਓਨਾ ਹੀ ਸਮਝਦੀ ਹੈ।
ਚੱਲ ਇੱਕ ਮਿੰਟ ਵਾਸਤੇ ਮੈਂ ਤੇਰੀ ਗੱਲ ਦੇ ਨਾਲ ਸਹਿਮਤ ਹੋ ਜਾਂਦੀ ਹਾਂ। ਮੈਨੂੰ ਇਹ ਗੱਲ ਦੱਸ ਕਿ ਕੱਲ ਨੂੰ ਉਹਦੇ ਬੱਚਿਆਂ ਦਾ ਇਸ ਘਰ ਦੇ ਵਿੱਚ ਦਿਲ ਨਾ ਲੱਗਿਆ, ਜਾਂ ਜਿਹੜੀ ਕੁੜੀ ਇਸ ਘਰ ਦੇ ਵਿੱਚ ਮਨੀ ਦੀ ਵਹੁਟੀ ਬਣ ਕੇ ਆਊਗੀ ਉਹਦਾ ਦਿਲ ਨਾ ਲੱਗਿਆ, ਫਿਰ ਕੌਣ ਜ਼ਿੰਮੇਦਾਰ ਹੈ, ਤੂੰ ਕਿ ਮਨੀ? ਜੇ ਉਹਦੀਆਂ ਕੁੜੀਆਂ ਨੇ ਮੈਨੂੰ ਨਾ ਦਾਦੀ ਮੰਮਾ ਕਿਹਾ ਤੇ ਨਾ ਤੈਨੂੰ ਭੂਆ ਕਿਹਾ ਤੇ ਨਾ ਮਨੀ ਨੂੰ ਡੈਡੀ ਕਿਹਾ, ਫਿਰ ਕੌਣ ਜ਼ਿੰਮੇਦਾਰ ਹੈ? ਪੁੱਤ, ਹਵਾ ਦੇ ਵਿੱਚ ਨਾ ਤੀਰ ਮਾਰਨੇ ਬਹੁਤ ਸੌਖੇ ਆ, ਪਰ ਉਹ ਗੱਲਾਂ ਨੂੰ ਪੁਗਾਉਣਾ ਬਹੁਤ ਮੁਸ਼ਕਿਲ ਹੁੰਦਾ। ਕੁੜੀਆਂ ਨੂੰ ਤਾਂ ਨਾ ਪੇਕੇ ਘਰ ਤੋਂ ਸਹੁਰੇ ਘਰ ਦਾ ਸਫ਼ਰ ਬਹੁਤ ਮਹਿੰਗਾ ਪੈ ਜਾਂਦਾ, ਪਰ ਇਹ ਤਾਂ ਤੂੰ ਇੱਕ ਕੁੜੀ ਨੂੰ ਉਹਦੇ ਸਹੁਰੇ ਘਰ ਤੋਂ ਦੂਜੇ ਸਹੁਰੇ ਘਰ ਬੁਲਾ ਰਹੀ ਹੈ, ਉਹਨੂੰ ਕਿੰਨਾ ਕੁ ਮਹਿੰਗਾ ਪਊਗਾ? ਦੇਖ ਪੁੱਤ, ਆ ਜਿਹੜੀਆਂ ਤੂੰ ਨਾ ਫਿਲਮੀ ਸਟਾਈਲ ਨਾਲ ਗੱਲਾਂ ਕਰਦੀ ਐ, ਮੈਂ ਤੇਰੀਆਂ ਇਹ ਗੱਲਾਂ 'ਚ ਬਿਲਕੁਲ ਨਹੀਂ ਆਉਂਦੀ, ਕਿਉਂਕਿ ਹਵਾ 'ਚ ਤੀਰ ਮਾਰਨੇ ਬਹੁਤ ਸੌਖੇ ਆ। ਮੈਂ ਤੈਨੂੰ ਪਹਿਲਾਂ ਵੀ ਇਹੀ ਗੱਲ ਕਹੀ ਹੈ।
ਮੰਮੀ, ਉਸ ਕੁੜੀ ਦਾ ਨਾ ਡਿਵੋਰਸ ਹੋ ਚੁੱਕਾ ਹੈ ਔਰ ਉਹ ਨਾ ਆਪਣੇ ਪੇਕੇ ਬਹੁਤ ਖੁਸ਼ ਹੈ। ਮੈਂ ਤੁਹਾਨੂੰ ਜ਼ੋਰ ਇਸ ਲਈ ਪਾ ਰਹੀ ਹਾਂ ਕਿਉਂਕਿ ਉਹ ਕੁੜੀ ਇੱਕ ਪ੍ਰਾਪਰਟੀ ਡੀਲਰ ਹੈ।
ਬਸ ਹੁਣ ਤੂੰ ਮੈਨੂੰ ਇਹੀ ਕਹਿਣਾ ਚਾਹੁੰਦੀ ਐ ਵੀ ਭਰਾ ਮੇਰਾ ਪਟਵਾਰੀ ਬਣ ਜਾਊਗਾ ਤੇ ਭਾਬੀ ਮੇਰੀ ਵੀ ਪ੍ਰਾਪਰਟੀ ਡੀਲਰ, ਵੀ ਦੋਨਾਂ ਦੀ ਸੋਹਣੀ ਨਿਭੀ ਜਾਊਗੀ। ਪਰ ਮੇਰੀ ਇੱਕ ਗੱਲ ਨੂੰ ਨਾ ਗੌਰ ਕਰੀ ਕਿ ਜਿਨ੍ਹਾਂ ਨੇ ਨਿਭਾਣੀ ਹੁੰਦੀ ਹੈ ਨਾ, ਉਹਨਾਂ ਨੇ ਬਿਨਾਂ ਕਿਸੇ ਕਾਰਨ ਤੋਂ ਵੀ ਨਿਭਾ ਲੈਣੀ ਹੈ।
ਠੀਕ ਹੈ ਮੰਮੀ, ਤੁਸੀਂ ਨਾ ਫੜੀ ਰੱਖੋ ਜਿੱਦ, ਨਾ ਕਰੋ ਉਹਦਾ ਰਿਸ਼ਤਾ। ਜਿਹੜੇ ਰਿਸ਼ਤੇ ਤੁਸੀਂ ਲੱਭ ਰਹੇ ਹੋ ਨਾ, ਜੇ ਮਨੀ ਵੀਰੇ ਨੇ ਉਹੀ ਰਿਸ਼ਤਿਆਂ ਨੂੰ ਨਾ ਕਰਤੀ, ਫਿਰ ਕੀ ਕਰੋਗੇ ਤੁਸੀਂ? ਰਿਸ਼ਤੇ ਲੱਭਦੇ ਲੱਭਦੇ ਬੁੱਢੇ ਹੋ ਜਾਣਾ ਤੇ ਨਾਲ ਹੀ ਤੁਹਾਡੇ ਮੁੰਡੇ ਨੇ ਵੀ ਬੁੱਢੇ ਹੋ ਜਾਣਾ। ਮੁੰਡੇ ਦੇ ਨਾਲ ਨਾਲ ਤੁਹਾਡੀ ਕੁੜੀ ਦੀ ਵੀ ਉਮਰ ਵੱਧਦੀ ਜਾਣੀ। ਨਾ ਤੁਸੀਂ ਮੁੰਡੇ ਦਾ ਘਰ ਬਣਾ ਪਾਏ ਤੇ ਨਾ ਤੁਸੀਂ ਕੁੜੀ ਦਾ ਘਰ ਵਸਾ ਪਾਏ। ਫਿਰ ਕੀ ਸਾਰੀ ਜ਼ਿੰਦਗੀ ਇਸ ਇਲਜ਼ਾਮ ਨਾਲ ਜੀ ਲਓਗੇ ਤੁਸੀਂ?
ਪੁੱਤ, ਸ਼ੁਰੂ ਤੋਂ ਲੈ ਕੇ ਨਾ ਅੱਜ ਤੱਕ ਜਿਹੜੀਆਂ ਗੱਲਾਂ ਨੂੰ ਨਾ ਮੇਰੇ ਮਨ ਨੇ ਹਾਮੀ ਨਹੀਂ ਭਰੀ, ਉਹ ਗੱਲਾਂ ਮੈਂ ਕੀਤੀਆਂ ਹੀ ਨਹੀਂ। ਫਿਰ ਤੂੰ ਇਹ ਦੱਸ ਕਿ ਹੁਣ ਇਸ ਗੱਲ ਨੂੰ ਮੈਂ ਹਾਮੀ ਕਿੱਦਾਂ ਭਰਾਂ ਜਦ ਮੇਰਾ ਮਨ ਹੀ ਨਹੀਂ ਮੰਨਦਾ?
ਓ ਮੇਰੀ ਮਾਂ, ਤੁਸੀਂ ਇਹ ਗੱਲ ਕਿਉਂ ਨਹੀਂ ਸਮਝਦੇ? ਕੁਝ ਗੱਲਾਂ ਔਰ ਕੁਝ ਅਸੂਲ ਆਪਣੇ ਬੱਚਿਆਂ ਦੀ ਖੁਸ਼ੀ ਲਈ ਤੋੜਨੇ ਵੀ ਪੈਂਦੇ ਨੇ। ਦੇਖੋ ਮੰਮੀ, ਚੰਗਾ ਮਾੜਾ ਸਭ ਕੁਝ ਇੱਥੇ ਹੀ ਹੈ। ਜੇ ਤੁਹਾਡੇ ਪੁੱਤ ਨੇ ਅੱਜ ਤੱਕ ਕਿਸੇ ਦਾ ਕੁਝ ਮਾੜਾ ਨਹੀਂ ਕੀਤਾ ਤੇ ਉਹਦੇ ਨਾਲ ਵੀ ਕੁਝ ਵੀ ਮਾੜਾ ਨਹੀਂ ਹੋਏਗਾ। ਔਰ ਜੇ ਤੁਸੀਂ ਇਨ ਫਿਊਚਰ ਸੱਸ ਬਣਨਾ ਚਾਹੁੰਦੇ ਹੋ ਨਾ, ਤਾਂ ਆਪਣੀ ਇੱਕ ਸੋਚ ਬਦਲ ਲਓ। ਚਾਹੇ ਪੁੱਤ ਦੇ ਧੀ ਹੋਵੇ, ਚਾਹੇ ਪੁੱਤ ਹੋਵੇ, ਤੁਹਾਨੂੰ ਦੋਨਾਂ 'ਚ ਹੀ ਖੁਸ਼ੀ ਲੱਭਣੀ ਹੀ ਪੈਣੀ ਹੈ। ਜੇ ਤੁਹਾਡੇ ਪੁੱਤ ਦੇ ਧੀ ਹੋਈ ਤੇ ਤੁਹਾਡਾ ਮੂੰਹ ਬਣਦਾ ਹੈ ਨਾ, ਤਾਂ ਕੱਲ੍ਹ ਨੂੰ ਤੁਹਾਡੀ ਧੀ ਦੇ ਵੀ ਧੀ ਹੋਈ, ਉੱਥੇ ਵੀ ਮੂੰਹ ਬਣਨਾ ਹੀ ਚਾਹੀਦਾ। ਧੀ ਵੇਲੇ ਨਾ ਇਹ ਨਹੀਂ ਕਹਿਣਾ ਕਿ ਰੱਬ ਦੀ ਮਰਜ਼ੀ ਹੈ, ਤੇ ਨੂੰਹ ਵੇਲੇ ਇਹ ਨਹੀਂ ਕਹਿਣਾ ਕਿ ਪੱਥਰ ਜੰਮਤਾ।
ਤੇਰੀਆਂ ਨਾ ਇਹ ਗੱਲਾਂ ਦਾ ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੋਣ ਵਾਲਾ। ਤੂੰ ਜੋ ਕੁਝ ਕਹਿਣਾ ਕਹਿ ਲੈ, ਅੱਜ ਮੈਂ ਸਾਰਾ ਦਿਨ ਵਿਹਲੀ ਹਾਂ।
ਮੰਮੀ, ਆਪਾਂ ਨਾ ਸਾਰੇ ਬਹੁਤ ਕਿਸਮਤ ਵਾਲੇ ਹੋ ਜਾਂਗੇ ਜੋ ਕੁੜੀ ਸਾਡੇ ਘਰੇ ਆ ਜਾਂਦੀ ਹੈ ਤਾਂ। ਸੁੱਖ ਨਾਲ ਤੁਸੀਂ ਦਾਦੀ ਬਣ ਜਾਓਗੇ ਤੇ ਮੈਂ ਭੂਆ। ਨਹੀਂ ਤਾਂ ਨਾ ਇਹ ਰਿਸ਼ਤਿਆਂ ਵਾਸਤੇ ਨਾ ਕਈ ਵਾਰ ਤਾਂ ਸਾਰੀ ਜ਼ਿੰਦਗੀ ਹੀ ਤੜਫਣਾ ਪੈਂਦਾ। ਫਿਰ ਵੀ ਮੰਮੀ, ਜੇ ਤੁਹਾਨੂੰ ਇਸ ਰਿਸ਼ਤੇ ਤੋਂ ਇਤਰਾਜ਼ ਹੈ ਨਾ, ਤੇ ਮੈਂ ਪ੍ਰੋਮਿਸ ਕਰਦੀ ਹਾਂ, ਅੱਜ ਤੋਂ ਬਾਅਦ ਉਸ ਕੁੜੀ ਦਾ ਜ਼ਿਕਰ ਇਸ ਘਰ 'ਚ ਕਦੀ ਨਹੀਂ ਹੋਏਗਾ।